ਅੱਜ ਦਾ ਇਹ ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Punjabi Ristee ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਅਸੀਂ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਸਾਡੇ ਚੈਨਲ ਤੇ ਜਿੰਨੇ ਵੀ ਰਿਸ਼ਤੇ ਦੱਸੇ ਜਾਂਦੇ ਹੁੰਦੇ ਨੇ, ਸਾਰੇ ਪਰਿਵਾਰਾਂ ਦੇ ਨੰਬਰ ਸਮੇਤ ਹੁੰਦੇ ਨੇਗੇ। ਤੁਸੀਂ ਸਾਨੂੰ ਕਮੈਂਟ ਕਰਕੇ ਦੱਸੋ ਤੁਸੀਂ ਕਿਹੜੇ ਸ਼ਹਿਰ ਤੋਂ ਸਾਡੀ ਵੀਡੀਓ ਨੂੰ ਦੇਖ ਰਹੇ ਹੋ ਅਤੇ ਕਿਸ ਤਰ੍ਹਾਂ ਦੇ ਰਿਸ਼ਤੇ ਦੀ ਭਾਲ ਵਿੱਚ ਹੋ। ਅਸੀਂ ਕੋਸ਼ਿਸ਼ ਕਰਾਂਗੇ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਅਕੋਰਡਿੰਗ ਤੁਹਾਡੇ ਸ਼ਹਿਰ ਦੇ ਰਿਸ਼ਤੇ ਲੈ ਕੇ ਹਾਜ਼ਰ ਹੋਈਏ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਜੇ ਤੁਸੀਂ ਆਪਣੇ ਰਿਸ਼ਤੇ ਦੀ ਐਡ ਪਵਾਉਣੀ ਜਾਂ ਆਪਣੇ ਪਰਿਵਾਰ ਦੇ ਕਿਸੇ ਰਿਸ਼ਤੇ ਦੀ ਐਡ ਪਵਾਉਣੀ ਆ, ਤਾਂ ਹੇਠਾਂ ਪੀਲੀ ਪੱਟੀ ਦੇ ਵਿੱਚ ਸਾਡਾ ਨੰਬਰ ਦਿੱਤਾ ਹੋਇਆ, ਤੁਸੀਂ ਸਾਨੂੰ WhatsApp ਤੇ ਮੈਸੇਜ ਭੇਜ ਕੇ ਆਪਣੇ ਰਿਸ਼ਤੇ ਦੀ ਐਡ ਪਵਾ ਸਕਦੇ ਹੋ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਆਪਣੇ ਕੋਲ ਟੋਟਲ ਗਿਆਰਾਂ ਰਿਸ਼ਤੇ ਨੇ, ਜਿਨ੍ਹਾਂ ਦੇ ਵਿੱਚੋਂ ਸੱਤ ਰਿਸ਼ਤੇ ਲੜਕੀਆਂ ਦੇ ਨੇ ਤੇ ਚਾਰ ਰਿਸ਼ਤੇ ਮੁੰਡਿਆਂ ਦੇ ਨੇ। ਇਹਨਾਂ ਰਿਸ਼ਤਿਆਂ ਦੀ ਆਪਾਂ ਅੱਜ ਵਿਸਥਾਰ ਦੇ ਨਾਲ ਗੱਲਬਾਤ ਕਰਾਂਗੇ। ਆਓ ਅੱਜ ਸ਼ੁਰੂਆਤ ਕਰਦੇ ਹਾਂ ਆਪਣੇ ਇਹ ਪ੍ਰੋਗਰਾਮ ਦੀ। ਪਹਿਲਾ ਰਿਸ਼ਤਾ ਜੀ ਆਪਣੇ ਕੋਲੇ ਤਲਾਕਸ਼ੁਦਾ ਕੁੜੀ ਦਾ ਰਿਸ਼ਤਾ ਹੈ। ਦੂਜਾ ਰਿਸ਼ਤਾ ਜੱਟ ਸਿੱਖ ਪਰਿਵਾਰ ਦੇ ਵਿੱਚੋਂ ਛੇ ਕਿੱਲੇ ਮੁੰਡੇ ਨੂੰ ਜ਼ਮੀਨ ਆਉਂਦੀ ਹੈ, ਮੁੰਡੇ ਦਾ ਰਿਸ਼ਤਾ ਹੈ। ਤੀਜਾ ਰਿਸ਼ਤਾ ਜੀ ਕਲੈਰੀਕਲ ਸਟਾਫ ਦੀ ਨੌਕਰੀ ਕਰਦਾ ਮੁੰਡੇ ਦਾ ਰਿਸ਼ਤਾ ਹੈ। ਅਗਲਾ ਰਿਸ਼ਤਾ ਜੀ ਆਸਟ੍ਰੇਲੀਆ ਵਿੱਚ ਰਹਿੰਦੀ ਕੁੜੀ ਦਾ ਰਿਸ਼ਤਾ ਹੈ। ਪੰਜਵਾਂ ਰਿਸ਼ਤਾ ਆਪਣਾ ਮਲੇਸ਼ੀਆ ਤੋਂ ਹੁਣ ਮੁੰਡਾ ਪੰਜਾਬ ਆਇਆ ਹੋਇਆ ਹੈ, ਮੁੰਡੇ ਦਾ ਰਿਸ਼ਤਾ। ਛੇਵਾਂ ਰਿਸ਼ਤਾ ਜੀ ਮੁੰਡੇ ਦਾ ਆਪਣਾ ਬਿਜ਼ਨਸ ਹੈ, ਕੰਨਿਆ ਦੀ ਲੋੜ ਹੈ ਪਰਿਵਾਰ ਨੂੰ। ਹੁਣ ਗੱਲ ਕਰਦੇ ਹਾਂ ਆਪਾਂ ਸੱਤਵੇਂ ਰਿਸ਼ਤੇ ਦੀ, ਆਸਟ੍ਰੇਲੀਆ ਪੀਆਰ ਕੁੜੀ ਦਾ ਰਿਸ਼ਤਾ ਹੈ। ਅੱਠਵਾਂ ਰਿਸ਼ਤਾ ਨੈਣੀ ਦਾ ਕੋਰਸ ਕੀਤਾ ਹੋਇਆ ਕੁੜੀ ਦਾ ਰਿਸ਼ਤਾ ਤੇ ਨੌਵਾਂ ਰਿਸ਼ਤਾ ਤਲਾਕਸ਼ੁਦਾ ਕੁੜੀ ਦਾ ਰਿਸ਼ਤਾ ਹੈ। ਦਸਵਾਂ ਰਿਸ਼ਤਾ ਅੰਮ੍ਰਿਤਧਾਰੀ ਕੁੜੀ ਦਾ ਰਿਸ਼ਤਾ ਤੇ ਗਿਆਰ੍ਹਵਾਂ ਰਿਸ਼ਤਾ ਆਪਣਾ ਹੈਗਾ ਨਰਸ ਕੁੜੀ ਦਾ ਰਿਸ਼ਤਾ। ਇਹਨਾਂ ਰਿਸ਼ਤਿਆਂ ਦੀ ਆਪਾਂ ਵਿਸਤਾਰ ਦੇ ਨਾਲ ਗੱਲਬਾਤ ਕਰਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਲਾਈਕ ਜ਼ਰੂਰ ਕਰ ਦਿਆ ਕਰੋ। ਆਓ ਹੁਣ ਗੱਲ ਕਰਦੇ ਹਾਂ ਆਪਣੇ ਪਹਿਲੇ ਰਿਸ਼ਤੇ ਦੀ। ਨਾਮ ਕੌਰ, ਪੜ੍ਹਾਈ ਪਲੱਸ ਟੂ ਕੀਤੀ ਹੋਈ, ਜੱਟ ਸਿੱਖ ਪਰਿਵਾਰ ਦੇ ਵਿੱਚੋਂ, ਗੋਤ ਬਰਾੜ, ਏਰੀਆ ਫਿਰੋਜ਼ਪੁਰ, ਉਮਰ ਅਠਾਈ ਸਾਲ, ਕੱਦ ਪੰਜ ਫੁੱਟ ਸੱਤ ਇੰਚ, ਕੰਮ ਕੁੜੀ ਘਰ ਦਾ ਸਾਰਾ ਜਾਣਦੀ ਹੈ, ਕੁੜੀ ਦਾ ਤਲਾਕ ਹੋਇਆ ਹੋਇਆ ਹੈ। ਰਿਸ਼ਤਾ ਦੇਖ ਰਹੇ ਨੇ ਜੀ, ਚਾਹੇ ਮੁੰਡੇ ਦਾ ਤਲਾਕ ਹੋਇਆ ਹੋਵੇ, ਕੁੜੀ ਦੇ ਦੋ ਬੱਚੇ ਨੇਗੇ, ਉਹ ਕੁੜੀ ਦੇ ਨਾਲ ਹੀ ਰਹਿਣਗੇ। ਜੇ ਤੁਸੀਂ ਇਸ ਪਰਿਵਾਰ ਦਾ ਨੰਬਰ ਲੈਣਾ ਤਾਂ ਤੁਸੀਂ ਕਮੈਂਟ ਦੇ ਵਿੱਚ ਤਲਾਕਸ਼ੁਦਾ ਲਿਖ ਸਕਦੇ ਹੋ, ਅਸੀਂ ਪਰਿਵਾਰ ਦਾ ਨੰਬਰ ਤੁਹਾਨੂੰ ਦੇ ਦੇਵਾਂਗੇ, ਤੁਸੀਂ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਆਪਣਾ ਅਗਲਾ ਰਿਸ਼ਤਾ ਕਰੋ ਨੋਟ। ਨਾਮ ਸਿੰਘ, ਪੜ੍ਹਾਈ ਪਲੱਸ ਟੂ ਤੇ ਆਈਟੀਆਈ ਪਲੰਬਰ ਦਾ ਮੁੰਡੇ ਨੇ ਡਿਪਲੋਮਾ ਕੀਤਾ ਹੋਇਆ, ਕਾਸਟ ਜੱਟ ਸਿੱਖ, ਮੋਗਾ ਏਰੀਆ, ਉਮਰ ਉੱਨੀ ਸੌ ਨੱਬੇ, ਕੱਦ ਪੰਜ ਫੁੱਟ ਸੱਤ ਇੰਚ, ਗੋਤ ਸਹੋਤਾ, ਬਾਰਾਂ ਕਿੱਲੇ ਜ਼ਮੀਨ ਦੇ ਨੇ ਤੇ ਦੋ ਭਰਾ ਨੇਗੇ, ਛੇ ਛੇ ਕਿੱਲੇ ਜ਼ਮੀਨ ਦੇ ਆਉਂਦੇ ਨੇਗੇ। ਮੁੰਡਾ ਖੇਤੀਬਾੜੀ ਦਾ ਕੰਮ ਕਰਦਾ, ਪਿਓਰ ਵੈਜੀਟੇਰੀਅਨ ਹੈ, ਮੁੰਡਾ ਕੁਛ ਵੀ ਨਾਨ ਵੈਜ ਨਹੀਂ ਖਾਂਦਾ ਹੈਗਾ। ਰਿਸ਼ਤਾ ਦੇਖ ਰਹੇ ਨੇ ਜੀ, ਮੁੰਡੇ ਦੇ ਮੰਮੀ ਡੈਡੀ ਨਹੀਂ ਹੈਗੇ, ਘਰੇਲੂ ਕੰਮ ਕਰਨ ਵਾਲੀ ਸਿੰਪਲ ਕੁੜੀ ਦੀ ਲੋੜ ਆ ਪਰਿਵਾਰ ਨੂੰ। ਪਰਿਵਾਰ ਦਾ ਨੰਬਰ ਅਸੀਂ ਕਾਲੀ ਪੱਟੀ ਦੇ ਵਿੱਚ ਹੇਠਾਂ ਦਿੱਤਾ ਹੋਇਆ, ਤੁਸੀਂ ਪਰਿਵਾਰ ਦੇ ਨਾਲ ਸਾਰੀ ਗੱਲਬਾਤ ਕਰਕੇ ਰਿਸ਼ਤੇ ਨੂੰ ਜੋੜ ਸਕਦੇ ਹੋ। ਨੋਟ ਕਰੋ ਆਪਣਾ ਅਗਲਾ ਰਿਸ਼ਤਾ। ਨਾਮ ਸ਼ਰਮਾ, ਪੜ੍ਹਾਈ ਬੀਏ, ਕਾਸਟ ਬ੍ਰਾਹਮਣ, ਗੋਤ ਸ਼ਰਮਾ, ਏਰੀਆ ਫਿਰੋਜ਼ਪੁਰ, ਉਮਰ ਤੀਹ ਸਾਲ, ਕੱਦ ਪੰਜ ਫੁੱਟ ਦਸ ਇੰਚ, ਮੁੰਡਾ ਕਲੈਰੀਕਲ ਸਟਾਫ ਵਿੱਚ ਨੌਕਰੀ ਕਰਦਾ ਹੈ।
ਮੁੰਡੇ ਲਈ ਰਿਸ਼ਤਾ ਦੇਖਣੇ, ਜਨਰਲ ਕਾਸਟ ਦਾ ਰਿਸ਼ਤਾ ਪਰਿਵਾਰ ਲੈ ਲਵੇਗਾ। ਲੜਕਾ ਘਰ ਜਵਾਈ ਬਣ ਕੇ ਰਹਿਣ ਨੂੰ ਤਿਆਰ ਹੈ। ਕੱਲਾ ਮੁੰਡਾ, ਮੁੰਡੇ ਦੇ ਮੰਮੀ ਡੈਡੀ ਹੈ ਨਹੀਂਗੇ, ਇੱਕ ਭੈਣ ਆ। ਪਰਿਵਾਰ ਦਾ ਨੰਬਰ ਹੇਠਾਂ ਅਸੀਂ ਕਾਲੀ ਪੱਟੀ ਦੇ ਵਿੱਚ ਦਿੱਤਾ ਹੋਇਆ, ਤੁਸੀਂ ਪਰਿਵਾਰ ਦੇ ਨਾਲ ਸਾਰੀ ਗੱਲਬਾਤ ਕਰ ਸਕਦੇ ਹੋ। ਅੱਜ ਦੀ ਇਸ ਵੀਡੀਓ ਵਿੱਚ ਬਹੁਤ ਖਾਸ-ਖਾਸ ਰਿਸ਼ਤੇ ਦੱਸੇ ਗਏ ਨੇ, ਤੁਸੀਂ ਵੀਡੀਓ ਨੂੰ ਸਕਿਪ ਨਾ ਕਰਿਓ, ਸ਼ੁਰੂ ਤੋਂ ਲੈ ਕੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ। ਅਗਲਾ ਰਿਸ਼ਤਾ ਕਰੋ ਨੋਟ ਆਪਣਾ। ਨਾਮ ਕੌਰ, ਪੜ੍ਹਾਈ ਬੀਐਸਸੀ ਹੋਟਲ ਮੈਨੇਜਮੈਂਟ ਦੋ ਹਜ਼ਾਰ ਚੌਦਾਂ ਦੇ ਵਿੱਚ ਕੁੜੀ ਨੇ ਇੰਡੀਆ ਤੋਂ ਕੀਤਾ ਸੀਗਾ। ਕਾਸਟ ਰਵਿਦਾਸੀਆ ਸਿੱਖ, ਕੱਦ ਪੰਜ ਫੁੱਟ ਤਿੰਨ ਇੰਚ, ਏਰੀਆ ਜਲੰਧਰ, ਉਮਰ ਉੱਨੀ ਸੌ ਬਾਨਵੇਂ। ਕੁੜੀ ਆਸਟ੍ਰੇਲੀਆ ਮੈਲਬੌਰਨ ਦੇ ਵਿੱਚ ਰਹਿੰਦੀ ਆ। ਦੋ ਹਜ਼ਾਰ ਪੰਦਰਾਂ ਤੋਂ ਆਸਟ੍ਰੇਲੀਆ ਵਿੱਚ ਕੁੜੀ ਰਹਿੰਦੀ ਹੈ। ਹੁਣ ਐਮ ਬੀ ਏ ਕਲੀਅਰ ਕੀਤੀ ਹੋਈ ਹੈਗੀ ਆਸਟ੍ਰੇਲੀਆ ਤੋਂ। ਕੁੜੀ ਹੁਣ ਵਰਕ ਪਰਮਿਟ ਤੇ ਆ। ਰਿਸ਼ਤਾ ਦੇਖਣੇ ਜੀ, ਮੁੰਡਾ ਆਸਟ੍ਰੇਲੀਆ ਵਿੱਚ ਪੀਆਰ ਹੋਵੇ। ਸਿਰਫ ਰਵਿਦਾਸ ਪਰਿਵਾਰ ਵਾਲੇ ਹੀ ਇਸ ਪਰਿਵਾਰ ਦੇ ਨਾਲ ਸੰਪਰਕ ਕਰਨ, ਸਿਰਫ ਰਵਿਦਾਸ ਪਰਿਵਾਰ ਵਾਲੇ ਹੀ ਸੰਪਰਕ ਕਰਨ, ਇਸ ਗੱਲ ਨੂੰ ਧਿਆਨ ਦੇ ਵਿੱਚ ਰੱਖਿਆ ਜਾਵੇ। ਪਰਿਵਾਰ ਦਾ ਨੰਬਰ ਅਸੀਂ ਕਾਲੀ ਪੱਟੀ ਦੇ ਵਿੱਚ ਦਿੱਤਾ ਹੋਇਆ, ਤੁਸੀਂ ਪਰਿਵਾਰ ਦੇ ਨਾਲ ਸਾਰੀ ਗੱਲਬਾਤ ਕਰ ਸਕਦੇ ਹੋ। ਹੁਣ ਗੱਲ ਕਰਦੇ ਹਾਂ ਆਪਣੇ ਅਗਲੇ ਰਿਸ਼ਤੇ ਦੇ ਬਾਰੇ। ਨਾਮ ਸਿੰਘ, ਪੜ੍ਹਾਈ ਪਲੱਸ ਟੂ, ਜੱਟ ਸਿੱਖ, ਤਰਨਤਾਰਨ ਏਰੀਆ, ਉਮਰ ਇਕੱਤੀ ਸਾਲ, ਕੱਦ ਪੰਜ ਫੁੱਟ ਅੱਠ ਇੰਚ, ਜ਼ਮੀਨ ਦਾ ਇੱਕ ਕਿੱਲਾ ਤੇ ਨਾਲ ਆਪਣਾ ਪਲਾਟ ਹੈ। ਭਰਾ ਇੱਕ ਛੋਟਾ, ਉਹ ਅਮਰੀਕਾ ਦੇ ਵਿੱਚ ਹੈ, ਇੱਕ ਭੈਣ ਵਿਆਹੀ ਹੋਈ ਆ। ਕੰਮ ਮੁੰਡਾ ਮਲੇਸ਼ੀਆ ਤੋਂ ਕੰਮ ਕਰਕੇ ਆਇਆ ਹੈ ਤੇ ਹੁਣ ਆਪਣਾ ਜਿੰਮ ਦਾ ਕੰਮ ਹੈ, ਮੁੰਡੇ ਦੀ ਆਪਣੀ ਜਿੰਮ ਹੈ। ਨਾਲ ਪਰਿਵਾਰ ਨੇ ਮੁੰਡੇ ਨੇ ਹੋਰ ਵੀ ਕੰਮ ਸ਼ੁਰੂ ਕਰਨ ਦੀ ਤਿਆਰੀ ਚੱਲ ਰਹੀ ਹੈ। ਅਮਰੀਕਾ ਵਾਲਾ ਮੁੰਡਾ ਜਿਹੜਾ ਉਹ ਵੀ ਅਨਮੈਰਿਡ ਹੈ। ਹੁਣ ਰਿਸ਼ਤਾ ਦੇਖ ਰਹੇ ਨੇ, ਚਾਹੇ ਤਾਂ ਦੋ ਸਕੀਆਂ ਭੈਣਾਂ ਹੋਣ ਤੇ ਨਿੱਕੇ ਤੇ ਵੱਡੇ ਭਰਾ ਲਈ, ਜੇ ਦੋ ਨਹੀਂ ਹੈਗੀਆਂ ਤਾਂ ਕੋਈ ਕੁੜੀ ਇਦਾਂ ਦੀ ਦੇਖ ਰਿਹਾ ਪਰਿਵਾਰ ਜਿਹੜਾ ਘਰ ਸੰਭਾਲਣ ਵਾਲੀ ਕੁੜੀ ਹੋਵੇ। ਇਸ ਤਰ੍ਹਾਂ ਦਾ ਰਿਸ਼ਤਾ ਪਰਿਵਾਰ ਲੈ ਲਵੇਗਾ। ਪਰਿਵਾਰ ਚੰਗਾ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਹੈਗੀ। ਪਰਿਵਾਰ ਦਾ ਨੰਬਰ ਅਸੀਂ ਸਕਰੀਨ ਤੇ ਦਿੱਤਾ ਹੋਇਆ, ਦੋ ਨੰਬਰ ਨੇ ਪਰਿਵਾਰ ਦੇ, ਤੁਸੀਂ ਪਰਿਵਾਰ ਦੇ ਨਾਲ ਫੋਨ ਰਾਹੀਂ ਸਾਰੀ ਗੱਲਬਾਤ ਕਰ ਸਕਦੇ ਹੋ। ਆਪਣਾ ਨੋਟ ਕਰੋ ਅਗਲਾ ਰਿਸ਼ਤਾ। ਨਾਮ ਸਿੰਘ, ਪੜ੍ਹਾਈ B B A marketing, Khalsa college Patiala, caste ਜੱਟ ਸਿੱਖ, ਗੋਤ ਸਿੱਧੂ, ਭੈਣ ਹੈ ਨਹੀਂ, ਇੱਕ ਭਰਾ ਵਿਆਹਿਆ ਹੋਇਆ, ਏਰੀਆ ਸੰਗਰੂਰ, ਉਮਰ ਸੋਲਾਂ ਛੇ ਉੱਨੀ ਸੌ ਤਰਾਨਵੇਂ, ਕੱਦ ਪੰਜ ਫੁੱਟ ਨੌਂ ਇੰਚ। ਕੰਮ ਪਰਿਵਾਰ ਦਾ ਆਪਣਾ ਬਿਜ਼ਨਸ ਹੈ, ਪੈਗ ਤੇ ਫਿਸ਼ ਦਾ ਫਿਸ਼ ਫਾਰਮ ਹੈ, ਨਾਲ ਖੇਤੀਬਾੜੀ ਦਾ ਵੀ ਕੰਮ ਕਰਦਾ ਮੁੰਡਾ। ਮੁੰਡੇ ਨੇ ਸੱਤ ਸਾਲ ਜੌਬ ਮਾਰਕੀਟਿੰਗ ਕੀਤੀ ਹੈਗੀ, ਸੱਤ ਸਾਲ ਦਾ ਮੁੰਡੇ ਕੋਲ ਤਜਰਬਾ ਤੇ ਹੁਣ ਮੁੰਡਾ ਇਸ ਸਮੇਂ ਆਪਣਾ ਫੈਮਿਲੀ ਬਿਜ਼ਨਸ ਸੰਭਾਲ ਰਿਹਾ ਹੈ। ਰਿਸ਼ਤਾ ਦੇਖਣੇ ਜੀ, ਕੁੜੀ ਦੀ ਪਲੱਸ ਟੂ ਜਾਂ ਗ੍ਰੈਜੂਏਟ ਕੁੜੀ ਹੋਵੇ, ਘਰ ਦਾ ਕੰਮ ਕਰਨ ਵਾਲੀ ਮਿਹਨਤੀ ਕੁੜੀ ਹੋਵੇ, ਇਸ ਤਰ੍ਹਾਂ ਦਾ ਰਿਸ਼ਤਾ ਮੁੰਡਾ ਪਰਿਵਾਰ ਲੈ ਲਵੇਗਾ। ਜੇਕਰ ਕੋਈ ਘਰ ਜਵਾਈ ਬਣਾ ਕੇ ਰੱਖਣਾ ਹੋਵੇ ਮੁੰਡੇ ਨੂੰ ਤਾਂ ਮੁੰਡਾ ਰਹਿਣ ਨੂੰ ਤਿਆਰ ਹੈ। ਕੁੜੀ ਨੂੰ ਚਾਰ ਤੋਂ ਪੰਜ ਕਿੱਲੇ ਜ਼ਮੀਨ ਆਉਂਦੀ ਹੋਵੇ, ਇਸ ਤਰ੍ਹਾਂ ਦਾ ਰਿਸ਼ਤਾ ਪਰਿਵਾਰ ਲੈ ਲਵੇਗਾ। ਸਿਰਫ ਮਾਲਵਾ ਏਰੀਏ ਵਾਲੇ ਹੀ ਸੰਪਰਕ ਕਰ ਸਕਦੇ ਨੇ ਪਰਿਵਾਰ ਦੇ ਨਾਲ। ਪਰਿਵਾਰ ਦਾ ਨੰਬਰ ਕਾਲੀ ਪੱਟੀ ਦੇ ਵਿੱਚ ਦਿੱਤਾ ਹੋਇਆ, ਤੁਸੀਂ ਪਰਿਵਾਰ ਦੇ ਨਾਲ ਸਾਰੀ ਗੱਲਬਾਤ ਕਰਕੇ ਇਸ ਰਿਸ਼ਤੇ ਨੂੰ ਜੋੜ ਸਕਦੇ ਹੋ। ਨੋਟ ਕਰੋ ਆਪਣਾ ਅਗਲਾ ਰਿਸ਼ਤਾ। ਨਾਮ ਕੌਰ, ਪੜ੍ਹਾਈ ਬੀਐਸਸੀ ਨਰਸਿੰਗ, ਕੋ ਕਾਸਟ ਜੱਟ ਸਿੱਖ, ਮੋਹਾਲੀ ਏਰੀਆ, ਉਮਰ ਉੱਨੀ ਸੌ ਨੱਬੇ, ਕੱਦ ਪੰਜ ਫੁੱਟ ਸੱਤ ਇੰਚ, ਇੱਕ ਭਰਾ। ਕੁੜੀ ਹੁਣ ਆਸਟ੍ਰੇਲੀਆ ਦੀ ਪੀਆਰ ਹੈ। ਕੁੜੀ ਦੇ ਮਾਤਾ ਸਰਕਾਰੀ ਟੀਚਰ ਰਿਟਾਇਰ ਨੇਗੇ। ਆਪਣੀ ਕੁੜੀ ਲਈ ਰਿਸ਼ਤਾ ਦੇਖਣੇ ਜੀ, ਮੁੰਡਾ ਆਸਟ੍ਰੇਲੀਆ ਦਾ ਸਿਟੀਜ਼ਨ ਹੋਵੇ, ਜੱਟ ਸਿੱਖ ਪਰਿਵਾਰ 'ਚ ਹੋਵੇ, ਲੜਕੇ ਦਾ ਪਰਿਵਾਰ ਛੋਟਾ ਹੋਵੇ ਤੇ ਨਸ਼ਾ ਰਹਿਤ ਹੋਵੇ ਪਰਿਵਾਰ। ਇਸ ਤਰ੍ਹਾਂ ਦੇ ਰਿਸ਼ਤੇ ਦੀ ਪਰਿਵਾਰ ਨੂੰ ਲੋੜ ਹੈ ਜੀ। ਜੇ ਇਹ ਰਿਸ਼ਤੇ ਦੀ ਪੂਰੀ ਜਾਣਕਾਰੀ ਲੈਣੀ ਆ ਤਾਂ ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਇਸ ਰਿਸ਼ਤੇ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ। ਇਹ ਰਿਸ਼ਤਾ ਰਿਸ਼ਤੇ ਦਾ ਨੰਬਰ ਅਸੀਂ ਇਸ ਕਰਕੇ ਨਹੀਂ ਪਾਉਂਦੇ ਕਿਉਂਕਿ ਪਰਿਵਾਰ ਨੇ ਮਨਾ ਕੀਤਾ ਹੁੰਦਾ ਹੈਗਾ, ਵਿੱਚ ਬਹੁਤ ਜ਼ਿਆਦਾ ਫੋਨ ਜਾਂਦੇ ਨੇ ਉਹਨਾਂ ਕੋਲੇ, ਤਾਂ ਕਰਕੇ ਉਹ ਮਨਾ ਕਰ ਦਿੰਦੇ ਨੇਗੇ। ਤੁਸੀਂ ਹੁਣ WhatsApp ਤੇ ਸਾਨੂੰ ਮੈਸੇਜ ਕਰਕੇ ਜੇ ਇਸ ਰਿਸ਼ਤੇ ਨਾਲ ਮੈਚਿੰਗ ਹੁੰਦੀ ਆ, WhatsApp ਤੇ ਮੈਸੇਜ ਕਰਕੇ ਇਸ ਰਿਸ਼ਤੇ ਦਾ ਨੰਬਰ ਸਾਡੇ ਕੋਲੋਂ ਲੈ ਸਕਦੇ ਹੋ। ਆਪਣਾ ਨੋਟ ਕਰੋ ਜੀ ਅਗਲਾ ਰਿਸ਼ਤਾ। ਨਾਮ ਕੌਰ, ਪਲੱਸ ਟੂ ਪਾਸ ਕੁੜੀ, ਜੱਟ ਸਿੱਖ ਪਰਿਵਾਰ, ਪਟਿਆਲਾ ਏਰੀਆ, ਉਮਰ ਪੱਚੀ ਸਾਲ, ਕੱਦ ਪੰਜ ਫੁੱਟ ਸੱਤ ਇੰਚ, ਇੱਕ ਭਰਾ, ਉਹ ਯੂਕੇ ਦੇ ਵਿੱਚ ਰਹਿੰਦਾ ਗਾ। ਕੁੜੀ ਸਿੰਗਾਪੁਰ ਤੋਂ ਹੋਟਲ ਮੈਨੇਜਮੈਂਟ ਤੇ ਨੈਣੀ ਦਾ ਕੋਰਸ ਕਰਕੇ ਆਈ ਹੈ। ਹੁਣ ਇੱਕ ਸਾਲ ਤੋਂ ਕੁੜੀ ਪੰਜਾਬ ਦੇ ਵਿੱਚ ਹੈ। ਸਿੰਗਾਪੁਰ ਦਾ ਵੀਜ਼ਾ ਕੁੜੀ ਦਾ ਖਤਮ ਹੈ। ਰਿਸ਼ਤਾ ਦੇਖਣੇ ਜੀ, ਮੁੰਡਾ ਕੋਈ ਸਰਕਾਰੀ ਨੌਕਰੀ ਕਰਦਾ ਹੋਵੇ, ਜ਼ਮੀਨ ਚਾਹੇ ਪਰਿਵਾਰ ਕੋਲ ਘੱਟ ਹੋਵੇ ਜਾਂ ਮੁੰਡਾ ਬਾਹਰਲਾ ਹੋਵੇ, ਇਸ ਤਰ੍ਹਾਂ ਦਾ ਰਿਸ਼ਤਾ ਪਰਿਵਾਰ ਲੈ ਲਵੇਗਾ ਜੀ। ਪਰਿਵਾਰ ਦਾ ਨੰਬਰ ਅਸੀਂ ਕਾਲੀ ਪੱਟੀ ਦੇ ਵਿੱਚ ਦਿੱਤਾ ਹੋਇਆ, ਤੁਸੀਂ ਪਰਿਵਾਰ ਦੇ ਨਾਲ ਬਾਕੀ ਸਾਰੀ ਗੱਲਬਾਤ ਕਰ ਸਕਦੇ ਹੋ। ਹੁਣ ਗੱਲ ਕਰਦੇ ਹਾਂ ਆਪਣੇ ਅਗਲੇ ਰਿਸ਼ਤੇ ਬਾਰੇ। ਨਾਮ ਕੌਰ, ਕੁੜੀ ਦੀ ਪਲੱਸ ਟੂ ਕੀਤੀ ਹੋਈ ਹੈ, ਸਟਾਫ ਨਰਸਿੰਗ ਦੀ ਜੌਬ ਕਰਦੀ ਹੈ ਇਸ ਸਮੇਂ। ਕਾਸਟ ਜੱਟ ਸਿੱਖ, ਗੋਤ ਉੱਪਲ, ਬਰਨਾਲਾ ਏਰੀਆ, ਉਮਰ ਸਤਾਰਾਂ ਦਸ ਉੱਨੀ ਸੌ ਉਨਾਨਵੇਂ, ਕੱਦ ਪੰਜ ਫੁੱਟ ਛੇ ਇੰਚ, ਇੱਕ ਭਰਾ ਆਸਟ੍ਰੇਲੀਆ ਦੇ ਵਿੱਚ ਹੈ, ਇੱਕ ਭੈਣ ਆਸਟ੍ਰੇਲੀਆ ਦੇ ਵਿੱਚ ਸਿਟੀਜ਼ਨ ਹੈ। ਲੜਕੀ ਦਾ ਜੀ ਤਲਾਕ ਹੋਇਆ ਹੋਇਆ, ਇੱਕ ਵਾਰ ਲੜਕੀ ਆਸਟ੍ਰੇਲੀਆ ਜਾ ਕੇ ਪੰਜਾਬ ਆਈ ਹੋਈ ਹੈ। ਹੁਣ ਜੌਬ ਪ੍ਰਾਈਵੇਟ ਕਰਦੀ ਹੈ ਲੁਧਿਆਣੇ ਨਰਸਿੰਗ ਦੀ, ਤੇ ਇੱਕ ਬੱਚੀ ਆ ਪੰਜ ਸਾਲ ਦੀ, ਕੁੜੀ ਦੇ ਨਾਲ ਬੱਚੀ ਰਹੇਗੀ। ਰਿਸ਼ਤਾ ਦੇਖ ਰਹੇ ਹਾਂ ਜੀ, ਆਸਟ੍ਰੇਲੀਆ ਜਾਂ ਕੈਨੇਡਾ ਦੇ ਵਿੱਚ ਮੁੰਡਾ ਹੋਵੇ, ਚਾਹੇ ਤਲਾਕਸ਼ੁਦਾ ਹੋਵੇ, ਜੇ ਕੋਈ ਛੋਟਾ ਬੱਚਾ ਹੈ ਤਾਂ ਵੀ ਕੋਈ ਪਰਿਵਾਰ ਨੂੰ ਇਤਰਾਜ਼ ਨਹੀਂ ਹੈਗਾ ਜੀ। ਮੁੰਡੇ ਦਾ ਪਰਿਵਾਰ ਚੰਗਾ ਹੋਣਾ ਚਾਹੀਦਾ। ਇਸ ਤਰ੍ਹਾਂ ਦੇ ਰਿਸ਼ਤੇ ਦੀ ਤਲਾਸ਼ ਵਿੱਚ ਨੇ ਪਰਿਵਾਰ। ਤੁਸੀਂ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਹੇਠਾਂ ਉੱਪਰ ਕਾਲੀ ਪੱਟੀ ਦੇ ਵਿੱਚ ਦਿੱਤੇ ਨੰਬਰ ਤੇ ਸੰਪਰਕ ਕਰਕੇ। ਨੋਟ ਕਰੋ ਆਪਣਾ ਅਗਲਾ ਰਿਸ਼ਤਾ। ਨਾਮ ਕੌਰ, ਪੜ੍ਹਾਈ ਐਮ ਏ ਮਿਊਜ਼ਿਕ, ਦੋ ਸਾਲ ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਟੱਡੀ ਕੀਤੀ ਹੋਈ ਹੈ ਕੁੜੀ ਨੇ। ਜੱਟ ਸਿੱਖ ਪਰਿਵਾਰ, ਗੋਤ ਭੱਟੀ, ਏਰੀਆ ਲੁਧਿਆਣਾ, ਉਮਰ ਅੱਠ ਗਿਆਰਾਂ ਉੱਨੀ ਸੌ ਇਕਾਨਵੇਂ, ਕੱਦ ਪੰਜ ਫੁੱਟ ਛੇ ਇੰਚ, ਇੱਕ ਭੈਣ ਉਹ ਬੀਕਾਮ ਕਰ ਰਹੀ ਆ, ਇੱਕ ਭਰਾ ਵੱਡਾ ਐਮ ਬੀ ਏ ਕਰ ਰਿਹਾ। ਕੰਮ ਕੁੜੀ ਸਿਆਣੀ ਤੇ ਸਮਝਦਾਰ ਕੁੜੀ ਹੈ। ਰਿਸ਼ਤਾ ਦੇਖਣੇ ਜੀ, ਮੁੰਡਾ ਅੰਮ੍ਰਿਤਧਾਰੀ ਤੇ ਪਰਿਵਾਰ ਸਾਰਾ ਅੰਮ੍ਰਿਤਧਾਰੀ ਹੋਵੇ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਾਣਕਾਰੀ ਰੱਖਦਾ ਹੋਵੇ। ਕਾਸਟ ਕੋਈ ਵੀ ਹੋਵੇ, ਪਰਿਵਾਰ ਲੈ ਲਵੇਗਾ ਰਿਸ਼ਤਾ। ਤੁਸੀਂ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਉੱਪਰ ਕਾਲੀ ਪੱਟੀ ਦੇ ਵਿੱਚ ਦਿੱਤੇ ਨੰਬਰ ਤੇ ਸੰਪਰਕ ਕਰਕੇ। ਹੁਣ ਆਪਾਂ ਚੱਲਦੇ ਹਾਂ ਆਪਣੇ ਅਗਲੇ ਰਿਸ਼ਤੇ ਵੱਲ।
ਨਾਮ ਕੌਰ, ਪੜ੍ਹਾਈ ਕੁੜੀ ਨੇ ਨਰਸਿੰਗ ਕੀਤੀ ਹੋਈ ਹੈ, ਕਾਸਟ ਜੱਟ ਸਿੱਖ, ਗੋਤ ਬੈਨੀਪਾਲ, ਏਰੀਆ ਅੰਮ੍ਰਿਤਸਰ, ਕੱਦ ਪੰਜ ਫੁੱਟ ਤਿੰਨ ਇੰਚ, ਉਮਰ ਤੀਹ ਸਾਲ, ਭਰਾ ਇੱਕ ਯੂ ਐਸ ਏ ਦੇ ਵਿੱਚ। ਕੁੜੀ ਹੁਣ ਨਰਸਿੰਗ ਦੀ ਜੌਬ ਕਰਦੀ ਹੈ। ਪਰਿਵਾਰ ਪਰਿਵਾਰ ਰਿਸ਼ਤਾ ਦੇਖ ਰਿਹਾ ਜੀ। ਕੁੜੀ ਦਾ ਪਰਿਵਾਰ ਸਾਰਾ ਯੂ ਐਸ ਏ ਦੇ ਵਿੱਚ ਰਹਿੰਦਾ ਹੈ। ਮੁੰਡਾ ਚਾਹੀਦਾ ਹੈ ਜੋ ਕੈਲੀਫੋਰਨੀਆ ਦੇ ਵਿੱਚ ਕੋਈ ਵਧੀਆ ਜੌਬ ਕਰਦਾ ਹੋਵੇ, ਸੋਹਣਾ ਤੇ ਸੁਨੱਖਾ ਮੁੰਡਾ ਹੋਵੇ, ਨਸ਼ਾ ਰਹਿਤ ਹੋਵੇ। ਇਸ ਤਰ੍ਹਾਂ ਦੇ ਪਰਿਵਾਰ ਦੀ ਲੋੜ ਹੈ ਜੀ। ਮੁੰਡੇ ਕੋਲ ਆਪਣੀ ਜ਼ਮੀਨ ਘੱਟ ਤੋਂ ਘੱਟ ਵੀਹ ਕਿੱਲੇ ਹੋਵੇ। ਇਹ ਰਿਸ਼ਤਾ ਪਰਿਵਾਰ ਲੈ ਲਵੇਗਾ ਜੀ। ਪਰਿਵਾਰ ਦਾ ਨੰਬਰ ਅਸੀਂ ਕਾਲੀ ਪੱਟੀ ਦੇ ਵਿੱਚ ਉੱਪਰ ਦਿੱਤਾ ਹੋਇਆ। ਪਰਿਵਾਰ ਦੇ ਨਾਲ ਸਿਰਫ ਤੁਸੀਂ WhatsApp ਤੇ ਮੈਸੇਜ ਕਰਕੇ ਸੰਪਰਕ ਕਰ ਸਕਦੇ ਹੋ ਜੀ। ਇਹ ਗੱਲ ਨੂੰ ਧਿਆਨ ਦੇ ਵਿੱਚ ਰੱਖਿਆ ਜਾਵੇ, ਸਿਰਫ ਮੈਸੇਜ ਕਰਕੇ ਪਰਿਵਾਰ ਦੇ ਨਾਲ ਤੁਸੀਂ ਆਪਣੀ ਗੱਲਬਾਤ ਕਰ ਸਕਦੇ ਹੋ।